ਮੈਂ ਦੋਵਾਂ ਫੋਰਮਾਂ ਵੱਲੋਂ ਇਹ ਗੱਲ ਨੂੰ ਸਪਸ਼ਟ ਕਰਨਾ ਚਾਹੁੰਦਾ, ਘੱਟੋ ਘੱਟ ਦਸ ਪੱਤਰਕਾਰਾਂ ਦੇ ਫੋਨ ਆਏ ਨੇ ਵੀ ਕੇਂਦਰ ਕਹਿ ਰਿਹਾ ਵਾ ਜਾਂ ਪੰਜਾਬ ਦੇ ਕੁਝ ਅਧਿਕਾਰੀ ਕਹਿ ਰਹੇ ਨੇ, ਉਹ ਪੁਸ਼ਟੀ ਕਿੱਥੋਂ ਵੀ ਗੱਲਬਾਤ ਤਾਂ ਕਿਸੇ ਐਫ ਆਈ ਆਰ ਨੂੰ ਲੈ ਕੇ ਟੁੱਟ ਗਈ। ਮੈਂ ਪੰਜਾਬ ਦੇ ਅਧਿਕਾਰੀਆਂ ਨੂੰ ਪੁੱਛਣਾ ਚਾਹੁੰਦਾ, ਤੁਸੀਂ ਸਾਡੇ ਨਾਲ ਜੇ ਕਿ ਕੇਂਦਰ ਦੇ ਨਾਲ ਜੇ? ਕੋਈ ਗੱਲ ਕਿਸੇ ਐਫ ਆਈ ਆਰ ਤੋਂ ਨਹੀਂ ਟੁੱਟੀ ਹੈਗੀ, ਗੱਲਬਾਤ ਤਾਂ ਟੁੱਟੀ ਹੈ, ਇਹ ਕੰਟੈਕਟ ਬੇਸ ਖੇਤੀ ਲੈ ਕੇ ਆਏ ਆ। ਅਸੀਂ ਐਮ ਐਸ ਪੀ ਗਰੰਟੀ ਕਾਨੂੰਨ ਦੀ ਮੰਗ ਕਰਦੇ ਹਾਂ, ਜਿੱਥੇ ਅੜਿੱਕਾ ਬਣਿਆ। ਅਸੀਂ ਕਹਿੰਦੇ ਹਾਂ ਭਾਜਪਾ ਆਪ ਦੇ ਟਰੈਪ ਦੇ ਵਿੱਚ ਗਲਤ ਗੱਲਾਂ ਨਾ ਫੈਲਾਵੇ ਤੇ ਨਾ ਇਹ ਮੀਡੀਆ ਤੇ ਆਉਣੀਆਂ ਚਾਹੀਦੀਆਂ। ਅਸੀਂ ਦੋਵੇਂ ਫੋਰਮਾਂ ਵੱਲੋਂ ਇਹ ਕੰਡੈਮਡ ਕਰਦੇ ਹਾਂ ਵੀ ਕਿਸੇ ਐਫ ਆਈ ਆਰ ਕਰਕੇ ਕੇਂਦਰ ਨਾਲ ਗੱਲ ਨਹੀਂ ਟੁੱਟੀ। ਜਿਹੜੀ ਕੰਟੈਕਟ ਬੇਸ ਖੇਤੀ ਲੈ ਕੇ ਆਏ ਸੀ, ਅਸੀਂ ਉਹਨੂੰ ਰੱਦ ਕਰ ਦਿੱਤਾ ਔਰ ਅਸੀਂ ਲੀਗਲ ਗਰੰਟੀ ਕਾਨੂੰਨ ਐਮ ਐਸ ਪੀ ਤੇ ਬਣਾਉਣ ਦੀ ਗੱਲ ਕੀਤੀ, ਉਹ ਤੋਂ ਗੱਲ ਟੁੱਟੀ ਹੈਗੀ ਆ। ਇਹਨੂੰ ਸਪਸ਼ਟ ਸਮਝਿਆ ਜਾਵੇ। ਧੰਨਵਾਦ। ਮੈਂ ਦੋਵਾਂ ਫੋਰਮਾਂ ਵੱਲੋਂ ਇਹ ਗੱਲ ਨੂੰ ਸਪਸ਼ਟ ਕਰਨਾ ਚਾਹੁੰਦਾ, ਘੱਟੋ ਘੱਟ ਦਸ ਪੱਤਰਕਾਰਾਂ ਦੇ ਫੋਨ ਆਏ ਨੇ ਵੀ ਕੇਂਦਰ ਕਹਿ ਰਿਹਾ ਵਾ ਜਾਂ ਪੰਜਾਬ ਦੇ ਕੁਝ ਅਧਿਕਾਰੀ ਕਹਿ ਰਹੇ ਨੇ, ਉਹ ਪੁਸ਼ਟੀ ਕਿੱਥੋਂ ਵੀ ਗੱਲਬਾਤ ਤਾਂ ਕਿਸੇ ਐਫ ਆਈ ਆਰ ਨੂੰ ਲੈ ਕੇ ਟੁੱਟ ਗਈ। ਮੈਂ ਪੰਜਾਬ ਦੇ ਅਧਿਕਾਰੀਆਂ ਨੂੰ ਪੁੱਛਣਾ ਚਾਹੁੰਦਾ, ਤੁਸੀਂ ਸਾਡੇ ਨਾਲ ਜੇ ਕਿ ਕੇਂਦਰ ਦੇ ਨਾਲ ਜੇ? ਕੋਈ ਗੱਲ ਕਿਸੇ ਐਫ ਆਈ ਆਰ ਤੋਂ ਨਹੀਂ ਟੁੱਟੀ ਹੈਗੀ, ਗੱਲਬਾਤ ਤਾਂ ਟੁੱਟੀ ਹੈ, ਇਹ ਕੰਟੈਕਟ ਬੇਸ ਖੇਤੀ ਲੈ ਕੇ ਆਏ ਆ। ਅਸੀਂ ਐਮ ਐਸ ਪੀ ਗਰੰਟੀ ਕਾਨੂੰਨ ਦੀ ਮੰਗ ਕਰਦੇ ਹਾਂ, ਜਿੱਥੇ ਅੜਿੱਕਾ ਬਣਿਆ। ਅਸੀਂ ਕਹਿੰਦੇ ਹਾਂ ਭਾਜਪਾ ਆਪ ਦੇ ਟਰੈਪ ਦੇ ਵਿੱਚ ਗਲਤ ਗੱਲਾਂ ਨਾ ਫੈਲਾਵੇ ਤੇ ਨਾ ਇਹ ਮੀਡੀਆ ਤੇ ਆਉਣੀਆਂ ਚਾਹੀਦੀਆਂ। ਅਸੀਂ ਦੋਵੇਂ ਫੋਰਮਾਂ ਵੱਲੋਂ ਇਹ ਕੰਡੈਮਡ ਕਰਦੇ ਹਾਂ ਵੀ ਕਿਸੇ ਐਫ ਆਈ ਆਰ ਕਰਕੇ ਕੇਂਦਰ ਨਾਲ ਗੱਲ ਨਹੀਂ ਟੁੱਟੀ। ਜਿਹੜੀ ਕੰਟੈਕਟ ਬੇਸ ਖੇਤੀ ਲੈ ਕੇ ਆਏ ਸੀ, ਅਸੀਂ ਉਹਨੂੰ ਰੱਦ ਕਰ ਦਿੱਤਾ ਔਰ ਅਸੀਂ ਲੀਗਲ ਗਰੰਟੀ ਕਾਨੂੰਨ ਐਮ ਐਸ ਪੀ ਤੇ ਬਣਾਉਣ ਦੀ ਗੱਲ ਕੀਤੀ, ਉਹ ਤੋਂ ਗੱਲ ਟੁੱਟੀ ਹੈਗੀ ਆ। ਇਹਨੂੰ ਸਪਸ਼ਟ ਸਮਝਿਆ ਜਾਵੇ। ਧੰਨਵਾਦ। ਮੈਂ ਦੋਵਾਂ ਫੋਰਮਾਂ ਵੱਲੋਂ ਇਹ ਗੱਲ ਨੂੰ ਸਪਸ਼ਟ ਕਰਨਾ ਚਾਹੁੰਦਾ, ਘੱਟੋ ਘੱਟ ਦਸ ਪੱਤਰਕਾਰਾਂ ਦੇ ਫੋਨ ਆਏ ਨੇ ਵੀ ਕੇਂਦਰ ਕਹਿ ਰਿਹਾ ਵਾ ਜਾਂ ਪੰਜਾਬ ਦੇ ਕੁਝ ਅਧਿਕਾਰੀ ਕਹਿ ਰਹੇ ਨੇ, ਉਹ ਪੁਸ਼ਟੀ ਕਿੱਥੋਂ ਵੀ ਗੱਲਬਾਤ ਤਾਂ ਕਿਸੇ ਐਫ ਆਈ ਆਰ ਨੂੰ ਲੈ ਕੇ ਟੁੱਟ ਗਈ। ਮੈਂ ਪੰਜਾਬ ਦੇ ਅਧਿਕਾਰੀਆਂ ਨੂੰ ਪੁੱਛਣਾ ਚਾਹੁੰਦਾ, ਤੁਸੀਂ ਸਾਡੇ ਨਾਲ ਜੇ ਕਿ ਕੇਂਦਰ ਦੇ ਨਾਲ ਜੇ? ਕੋਈ ਗੱਲ ਕਿਸੇ ਐਫ ਆਈ ਆਰ ਤੋਂ ਨਹੀਂ ਟੁੱਟੀ ਹੈਗੀ, ਗੱਲਬਾਤ ਤਾਂ ਟੁੱਟੀ ਹੈ, ਇਹ ਕੰਟੈਕਟ ਬੇਸ ਖੇਤੀ ਲੈ ਕੇ ਆਏ ਆ। ਅਸੀਂ ਐਮ ਐਸ ਪੀ ਗਰੰਟੀ ਕਾਨੂੰਨ ਦੀ ਮੰਗ ਕਰਦੇ ਹਾਂ, ਜਿੱਥੇ ਅੜਿੱਕਾ ਬਣਿਆ। ਅਸੀਂ ਕਹਿੰਦੇ ਹਾਂ ਭਾਜਪਾ ਆਪ ਦੇ ਟਰੈਪ ਦੇ ਵਿੱਚ ਗਲਤ ਗੱਲਾਂ ਨਾ ਫੈਲਾਵੇ ਤੇ ਨਾ ਇਹ ਮੀਡੀਆ ਤੇ ਆਉਣੀਆਂ ਚਾਹੀਦੀਆਂ। ਅਸੀਂ ਦੋਵੇਂ ਫੋਰਮਾਂ ਵੱਲੋਂ ਇਹ ਕੰਡੈਮਡ ਕਰਦੇ ਹਾਂ ਵੀ ਕਿਸੇ ਐਫ ਆਈ ਆਰ ਕਰਕੇ ਕੇਂਦਰ ਨਾਲ ਗੱਲ ਨਹੀਂ ਟੁੱਟੀ। ਜਿਹੜੀ ਕੰਟੈਕਟ ਬੇਸ ਖੇਤੀ ਲੈ ਕੇ ਆਏ ਸੀ, ਅਸੀਂ ਉਹਨੂੰ ਰੱਦ ਕਰ ਦਿੱਤਾ ਔਰ ਅਸੀਂ ਲੀਗਲ ਗਰੰਟੀ ਕਾਨੂੰਨ ਐਮ ਐਸ ਪੀ ਤੇ ਬਣਾਉਣ ਦੀ ਗੱਲ ਕੀਤੀ, ਉਹ ਤੋਂ ਗੱਲ ਟੁੱਟੀ ਹੈਗੀ ਆ। ਇਹਨੂੰ ਸਪਸ਼ਟ ਸਮਝਿਆ ਜਾਵੇ। ਧੰਨਵਾਦ। ਮੈਂ ਦੋਵਾਂ ਫੋਰਮਾਂ ਵੱਲੋਂ ਇਹ ਗੱਲ ਨੂੰ ਸਪਸ਼ਟ ਕਰਨਾ ਚਾਹੁੰਦਾ, ਘੱਟੋ ਘੱਟ ਦਸ ਪੱਤਰਕਾਰਾਂ ਦੇ ਫੋਨ ਆਏ ਨੇ ਵੀ ਕੇਂਦਰ ਕਹਿ ਰਿਹਾ ਵਾ ਜਾਂ ਪੰਜਾਬ ਦੇ ਕੁਝ ਅਧਿਕਾਰੀ ਕਹਿ ਰਹੇ ਨੇ, ਉਹ ਪੁਸ਼ਟੀ ਕਿੱਥੋਂ ਵੀ ਗੱਲਬਾਤ ਤਾਂ ਕਿਸੇ ਐਫ ਆਈ ਆਰ ਨੂੰ ਲੈ ਕੇ ਟੁੱਟ ਗਈ। ਮੈਂ ਪੰਜਾਬ ਦੇ ਅਧਿਕਾਰੀਆਂ ਨੂੰ ਪੁੱਛਣਾ ਚਾਹੁੰਦਾ, ਤੁਸੀਂ ਸਾਡੇ ਨਾਲ ਜੇ ਕਿ ਕੇਂਦਰ ਦੇ ਨਾਲ ਜੇ?
ਕੋਈ ਗੱਲ ਕਿਸੇ ਐਫ ਆਈ ਆਰ ਤੋਂ ਨਹੀਂ ਟੁੱਟੀ ਹੈਗੀ, ਗੱਲਬਾਤ ਤਾਂ ਟੁੱਟੀ ਹੈ, ਇਹ ਕੰਟੈਕਟ ਬੇਸ ਖੇਤੀ ਲੈ ਕੇ ਆਏ ਆ। ਅਸੀਂ ਐਮ ਐਸ ਪੀ ਗਰੰਟੀ ਕਾਨੂੰਨ ਦੀ ਮੰਗ ਕਰਦੇ ਹਾਂ, ਜਿੱਥੇ ਅੜਿੱਕਾ ਬਣਿਆ। ਅਸੀਂ ਕਹਿੰਦੇ ਆ ਭਾਜਪਾ ਆਪ ਦੇ ਟਰੈਪ ਦੇ ਵਿੱਚ ਗਲਤ ਗੱਲਾਂ ਨਾ ਫੈਲਾਵੇ ਤੇ ਨਾ ਇਹ ਮੀਡੀਆ ਤੇ ਆਉਣੀਆਂ ਚਾਹੀਦੀਆਂ। ਅਸੀਂ ਦੋਵੇਂ ਫੋਰਮਾਂ ਵੱਲੋਂ ਇਹ ਕੰਡੈਮਡ ਕਰਦੇ ਹਾਂ ਵੀ ਕਿਸੇ ਐਫ ਆਈ ਆਰ ਕਰਕੇ ਕੇਂਦਰ ਨਾਲ ਗੱਲ ਨਹੀਂ ਟੁੱਟੀ। ਜਿਹੜੀ ਕੰਟੈਕਟ ਬੇਸ ਖੇਤੀ ਲੈ ਕੇ ਆਏ ਸੀ, ਅਸੀਂ ਉਹਨੂੰ ਰੱਦ ਕਰ ਦਿੱਤਾ ਔਰ ਅਸੀਂ ਲੀਗਲ ਗਰੰਟੀ ਕਾਨੂੰਨ ਐਮ ਐਸ ਪੀ ਤੇ ਬਣਾਉਣ ਦੀ ਗੱਲ ਕੀਤੀ, ਉਹ ਤੋਂ ਗੱਲ ਟੁੱਟੀ ਹੈਗੀ ਆ। ਇਹਨੂੰ ਸਪਸ਼ਟ ਸਮਝਿਆ ਜਾਵੇ। ਧੰਨਵਾਦ।